ਪਿਛਲੇ ਦਿਨੀਂ ਭਾਰਤਮਾਲਾ ਸੜਕ ਪ੍ਰੋਜੈਕਟ ਦੇ ਮੁਆਵਜ਼ੇ ਨੂੰ ਲੈ ਕੇ ਕਿਸਾਨਾਂ ਅਤੇ ਪੁਲਿਸ ਵਿੱਚ ਆਪਸ ਵਿੱਚ ਝੜਪ ਹੋ ਗਈ ਸੀ, ਜਿਸ ਦੌਰਾਨ ਦੋਨਾਂ ਧਿਰਾਂ ਵੱਲੋਂ ਜੰਮ ਕੇ ਲਾਠੀਆਂ ਵਰ੍ਹਾਈਆਂ ਗਈਆਂ ਅਤੇ ਇੱਟਾਂ ਰੋੜੇ ਵੀ ਚਲਾਏ ਗਏ। ਪੁਲਿਸ ਵੱਲੋਂ ਅੱਥਰੂ ਗੈਸ ਵੀ ਛੱਡੇ ਗਏ ਸਨ। ਇਸ ਦੌਰਾਨ ਕਾਫੀ ਗਿਣਤੀ ਕਿਸਾਨ ਤੇ ਤਕਰੀਬਨ ਇੱਕ ਦਰਜਨ ਪੁਲਿਸ ਕਰਮਚਾਰੀ ਗੰਭੀਰ ਜ਼ਖਮੀ ਹੋ ਗਏ ਸਨ। ਜ਼ਖਮੀ ਪੁਲਿਸ ਕਰਮਚਾਰੀਆਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ। ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਅੱਜ ਐਸਐਸਪੀ ਅਮਨੀਤ ਕੌਂਡਲ ਹਸਪਤਾਲ ਪਹੁੰਚੇ। ਐਸਐਸਪੀ ਨੇ ਕਿਹਾ ਕਿ ਪਿਛਲੇ ਦਿਨੀਂ ਦੁੰਨੇਵਾਲਾ ਵਿਖੇ ਭਾਰਤਮਾਲਾ ਸੜਕ ਪ੍ਰੋਜੈਕਟ ਦੇ ਮਸਲੇ ਨੂੰ ਲੈ ਕੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਇਸ ਦੌਰਾਨ ਕਿਸਾਨਾਂ ਅਤੇ ਪੁਲਿਸ ਦੀ ਆਪਸ ਵਿੱਚ ਝੜਪ ਹੋ ਗਈ ਸੀ, ਜਿਸ ਦੌਰਾਨ ਸਾਡੇ ਕਾਫੀ ਪੁਲਿਸ ਜਵਾਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ, ਪਰ ਹੁਣ ਉਹਨਾਂ ਦੀ ਹਾਲਤ ਵਿੱਚ ਸੁਧਾਰ ਹੈ ਅਤੇ ਕੁਝ ਜ਼ਖਮੀਆਂ ਨੂੰ ਛੁੱਟੀ ਵੀ ਦੇ ਦਿੱਤੀ ਗਈ ਹੈ। ਬਾਕੀ ਜ਼ਖਮੀਆਂ ਦੀ ਹਾਲਤ ਵੀ ਜਲਦੀ ਸੁਧਰ ਰਹੀ ਹੈ ਅਤੇ ਉਹਨਾਂ ਕਿਸਾਨਾਂ ਬਾਰੇ ਕਿਹਾ ਕਿ ਕਿਸਾਨਾਂ ਦੀ ਸਿਵਲ ਪ੍ਰਸ਼ਾਸਨ ਨਾਲ ਮੀਟਿੰਗ ਦਾ ਸਮਾਂ ਤੈਅ ਕਰ ਦਿੱਤਾ ਗਿਆ ਹੈ ਅਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹਸਪੀਟਲ ਚ ਆਏ ਤੁਸੀਂ?
ਸਾਡੇ ਜਿਹੜੇ ਜੀ ਮੁਲਾਜ਼ਮ ਅ, ਪਰਸੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਅ, ਉਸ ਦਿਨ ਸਾਡਾ ਅ, ਝੜਪ ਹੋ ਗਈ ਸੀਗੀ ਅ, ਕਿਸਾਨਾਂ ਨਾਲ ਐਨਐਚਏਆਈ ਵਾਲੇ ਕੇਸ 'ਚ, ਉਹਨਾਂ ਦਾ ਹੀ ਹਾਲ ਚਾਲ ਪੁੱਛਣ ਆਏ ਸੀਗੇ ਜੀ, ਹੋਰ ਕੋਈ ਗੱਲ ਨਹੀਂ।
ਕਿਸ ਤਰ੍ਹਾਂ ਦੇ ਹਾਲਾਤ ਨੇ?
ਕਾਫੀ ਫਰਕ ਹੈ ਜੀ, ਅ, ਕੁਝ ਤਾਂ ਡਿਸਚਾਰਜ ਵੀ ਹੋ ਗਏ ਆ, ਇੱਕ ਦੋ ਡਿਸਚਾਰਜ ਹੋ ਗਏ, ਬਾਕੀ ਅ, ਤਿੰਨ ਐਸਐਚਓ ਇੱਥੇ ਸੀਗੇ, ਡਾਕਟਰ ਸਾਹਿਬ ਵੀ ਜਿਹੜੇ ਮੌਕੇ ਤੇ ਹਾਜ਼ਰ ਸੀ, ਉਹਨਾਂ ਨੂੰ ਵੀ ਪੁੱਛਿਆ। ਕਾਫੀ ਪ੍ਰੋਗਰੈਸ ਹੈਗੀ ਹੈ ਤੇ ਅ, ਜੋ ਵੀ ਡਾਕਟਰ ਦੀ ਐਡਵਾਈਸ ਹੋਏਗੀ, ਉਦਾਂ ਹੀ ਅੱਗੇ ਕਰ ਲਾਂਗੇ।
ਕੱਲ੍ਹ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਵੀ ਸੀ, ਕਿਸ ਤਰ੍ਹਾਂ ਦਾ ਫਿਰ?
ਕੋਈ ਪ੍ਰਾਈਵੇਟ
ਉਹ ਤਾਂ ਜੀ ਮੀਟਿੰਗ ਚੱਲਦੀ ਰਹੀ ਹੈ ਸਾਡੀ ਇੰਟਰਨਲ, ਉਹ ਸਾਰਾ ਕੁਝ ਉੱਤੇ ਹੋਈ ਗਈ ਸੀ ਗੱਲਬਾਤ, ਪਤਾ ਹੀ ਹੈ ਤੁਹਾਨੂੰ।
ਕੀ ਫਾਈਨਲ ਹੋ ਗਿਆ, ਧਰਨਾ ਚੁੱਕ ਲਿਆ ਗਿਆ?
ਹਾਂਜੀ, ਕੱਲ੍ਹ ਤਾਂ ਚੁੱਕਿਆ। ਬਾਕੀ ਜੋ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਕੁਝ ਕਿਸਾਨ ਭਰਾਵਾਂ ਨੂੰ ਜਿਸ ਤਰ੍ਹਾਂ ਦੇ ਵੀ ਐਡਮਿਨਿਸਟ੍ਰੇਸ਼ਨ ਨਾਲ ਕੋਈ ਡਾਊਟਸ ਹੈਗੇ, ਉਹ ਮੇਰੇ ਖਿਆਲ ਕੱਲ੍ਹ ਉਹਨਾਂ ਨੂੰ ਬੁਲਾਇਆ ਗਿਆ ਹੈ। ਉਹ ਅ, ਤਿੰਨ ਚਾਰ ਦਿਨ ਉਹ ਕਲੀਅਰ ਹੋਣਗੇ, ਫਿਰ ਜੋ ਵੀ ਐਸ ਪਰ ਲਾਅ ਕਰਾਂਗੇ। Thank you.